ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਰਜੀਤ ਸਿੰਘ ਸੰਧੂ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਰਜੀਤ ਸਿੰਘ ਸੰਧੂ ਜਿੰਦਾਬਾਦ। ਹਰਜੀਤ ਸਿੰਘ ਸੰਧੂ ਜਿੰਦਾਬਾਦ। ਨਰਿੰਦਰ ਮੋਦੀ ਜੀ ਜਿੰਦਾਬਾਦ। ਨਰਿੰਦਰ ਮੋਦੀ ਜੀ ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜੀ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬੀਬੀ ਰਾਜਵਿੰਦਰ ਕੌਰ ਜਿੰਦਾਬਾਦ। ਬੀਬੀ ਰਾਜਵਿੰਦਰ ਕੌਰ ਜਿੰਦਾਬਾਦ। ਬੀਬੀ ਰਾਜਵਿੰਦਰ ਕੌਰ ਜਿੰਦਾਬਾਦ। ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ। ਸਰਦਾਰ ਹਰਜੀਤ ਸਿੰਘ ਸੰਧੂ।
ਭੈਣ ਜੀ, ਕੀ ਨਾਂ ਤੁਹਾਡਾ?
ਰਾਜਵਿੰਦਰ ਕੌਰ।
ਵਾਰਡ ਨੰਬਰ?
23।
ਇਹ ਕਿਸ ਪਾਰਟੀ ਦੇ ਉਮੀਦਵਾਰ ਜੀ?
ਮੈਂ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਹਾਂ।
ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਸਭ ਤੋਂ ਪਹਿਲਾਂ ਭਾਜੀ ਹਰਜੀਤ ਸਿੰਘ ਸੰਧੂ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਕਿ ਇਸ ਮੁਕਾਮ ਤੇ ਸਮਝਿਆ ਕਿ ਮੈਨੂੰ ਉਹਨਾਂ ਨੇ ਟਿਕਟ ਦੇ ਕੇ ਨਵਾਜਿਆ ਹੈ ਤੇ ਮੈਂ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਨਹੀਂ, ਪਹਿਲਾਂ ਤੇ ਚਲੋ ਜੋ ਵੀ ਥੋੜਾ ਬਹੁਤਾ ਕੁਝ ਹੋਇਆ ਵੀ ਜਾਂ ਨਹੀਂ ਵੀ ਹੋਏ, ਪਰ ਅਸੀਂ ਕੋਸ਼ਿਸ਼ ਕਰਾਂਗੇ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਵੀ ਅਸੀਂ ਆਪਣੇ ਦੇਸ਼ ਦਾ ਵਿਕਾਸ ਕਰੀਏ ਤੇ ਸਭ ਕੁਝ ਉਹਨਾਂ ਦੇ ਕਾਰਜ ਜਿਹੜੇ ਆ, ਸਾਰੇ ਕਾਰਜ ਪੂਰੇ ਕੀਤੇ ਜਾਣ। ਇਹ ਬਹੁਤ ਵੱਡੀ, ਇਹ ਭਾਰਤ ਦੀ ਪਹਿਲੇ ਨੰਬਰ ਤੇ ਜਾ ਰਹੀ ਪਾਰਟੀ ਹੈ ਤੇ ਇਹ ਬਹੁਤ ਹੀ ਵਧੀਆ ਪਾਰਟੀ ਹੈ। ਹਾਂਜੀ ਸਰ, ਮੈਂ ਇਸ ਚੀਜ਼ ਤੇ ਬਹੁਤ ਡਟ ਕੇ ਖੜੀ ਹਾਂ ਕਿ ਆਪਾਂ ਇਸ ਤੋਂ ਜਿੱਤ ਕੇ ਹੀ ਜਾਣਾ ਹੈ।
ਸਰ, ਤੁਹਾਡਾ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਤੁਹਾਡੀ ਵਾਈਫ ਦਾ?
ਵਾਈਫ ਦਾ ਨਾਮ ਰਾਜਵਿੰਦਰ ਕੌਰ। ਇਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਜੀ। ਸਰਦਾਰ ਹਰਜੀਤ ਸਿੰਘ ਸੰਧੂ ਜੀ ਨੇ ਇਹਨਾਂ ਨੂੰ ਟਿਕਟ ਦੇ ਕੇ ਨਵਾਜ਼ਿਆ, ਉਹਨਾਂ ਨੂੰ ਇਸ ਕਾਬਲ ਸਮਝਿਆ। ਅਸੀਂ ਉਹਨਾਂ ਦੇ ਖਰੇ ਉਤਰਾਂਗੇ ਤੇ ਆਪਣੀ ਵਾਰਡ ਦਾ ਪੂਰੀ ਤਰ੍ਹਾਂ ਧਿਆਨ ਰੱਖਾਂਗੇ, ਦਿਨ ਰਾਤ ਉਹਨਾਂ ਦੇ ਨਾਲ ਖੜਾਂਗੇ।
ਪਹਿਲਾਂ ਪਾਰਟੀਆਂ ਦੇਖ ਲਓ, 3 ਸਾਲ ਹੋ ਗਏ ਜੀ ਆਮ ਪਾਰਟੀ ਨੂੰ ਆਈ ਨੂੰ। 3 ਸਾਲਾਂ ਦੇ ਵਿੱਚ ਸਿਰਫ ਇੱਕ ਸੜਕ ਦੇ ਖੰਭੇ ਉੱਤੇ ਲਾਈਟਾਂ ਲੱਗੀਆਂ, ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ। ਆ ਤੁਸੀਂ ਆਪ ਦੇਖ ਸਕਦੇ ਹੋ ਜੀ, ਲੋਕ ਬਹੁਤ ਤੰਗ ਪਰੇਸ਼ਾਨ ਹੋ ਚੁੱਕੇ ਇਹਨਾਂ ਕੋਲੋਂ। ਦੇਖੋ, ਫਰੌਤੀਆਂ ਮੰਗ ਰਹੇ ਨੇ, ਠੀਕ ਹੈ ਜੀ, ਪਰ ਕਿਸੇ ਦਾ ਪਰਸ ਖੋਇਆ ਜਾ ਰਿਹਾ, ਕਿਸੇ ਦਾ ਮੋਟਰਸਾਈਕਲ ਚੁੱਕਿਆ ਜਾ ਰਿਹਾ, ਕਿਸੇ ਦੇ ਸ਼ਰੇਆਮ ਗੋਲੀਆਂ ਚੱਲ ਰਹੀਆਂ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਸਾਡੀ ਬੀਜੇਪੀ ਸਰਕਾਰ ਜਦੋਂ ਆ ਰਹੀ ਹੈ ਜੀ, ਇਹ ਸਭ ਮਤਲਬ ਕਿ ਖਤਮ ਹੋ ਜਾਏਗਾ, ਗੰਦੀ ਰਾਜਨੀਤੀ ਨਹੀਂ ਹੋਏਗੀ, ਭੈਣ ਭਰਾਵਾਂ ਦੇ ਨਾਲ ਰਲ ਮਿਲ ਕੇ ਚੱਲਾਂਗੇ, ਜਿਸ ਤਰ੍ਹਾਂ ਕਹਿਣਗੇ ਦਿਨ ਰਾਤ ਅਸੀਂ ਉਹਨਾਂ ਦੇ ਨਾਲ ਖੜਾਂਗੇ। ਹਾਂਜੀ, ਮੇਰੇ ਕੋਲ ਰਾਤ 11 ਵਜੇ ਲਾਲਜੀਤ ਜੀ ਭੁੱਲਰ ਜੀ ਆਏ ਜੀ, ਠੀਕ, ਮੈਨੂੰ ਕਹਿੰਦੇ ਜੀ ਟਿਕਟ ਤੇ ਤੂੰ ਬਹਿ ਜਾ, ਇਹਨੂੰ ਖੋਲ ਦੇ, ਤੂੰ ਕੀ ਚਾਹੀਦਾ ਤੂੰ ਦੱਸ। ਮੈਂ ਕਿਹਾ ਜੀ ਮੈਨੂੰ ਕੁਝ ਨਹੀਂ ਚਾਹੀਦਾ, ਇਹ ਤੀਰ ਕਮਾਨ ਦੇ ਵਿੱਚੋਂ ਨਿਕਲ ਚੁੱਕਾ ਹੈ, ਇਹ ਕੁਝ ਕਰਕੇ ਹੀ ਵਾਪਸ ਆਏਗਾ। ਉਹਨਾਂ ਦੇ ਨਾਲ ਇੱਕ ਗੁਰਦੇਵ ਠੇਕੇਦਾਰ ਸੀਗਾ ਜੀ, ਉਹਨੇ ਮੈਨੂੰ ਕਿਹਾ ਕਿ ਕੀ ਕੰਮ ਕਰਨਾ ਤੂੰ ਦੱਸ, ਫੀਮ ਵੇਚਣੀ ਹੈ, ਭੁੱਕੀ ਵੇਚਣੀ ਹੈ, ਕੀ ਵੇਚਣੀ ਦੱਸ। ਮੈਂ ਕਿਹਾ ਜੀ ਮੈਂ ਜੇ ਫੀਮ ਭੁੱਕੀ ਵੇਚਦਾ ਹੁੰਦਾ, ਅੱਜ ਮੈਂ ਕਿਰਾਏ ਦੀ ਦੁਕਾਨ ਦੇ ਉੱਤੇ ਨਾ ਬੈਠਾ ਹੁੰਦਾ, ਕੋਈ ਸ਼ੋਰੂਮ ਪਾ ਕੇ ਬੈਠਾ ਹੁੰਦਾ। ਇਹ ਦੱਸੋ ਇਹਨਾਂ ਨੇ ਵਿਕਾਸ ਕਰਾਉਣਾ ਹੈ ਤੇ ਕਿਹੋ ਜਿਹੇ ਕੰਮ ਸਾਨੂੰ ਦੱਸ ਰਹੇ ਜੇ? ਇਹ ਆਮ ਆਮ ਕਰਦੇ ਕਰਦੇ ਇਹ ਤੇ ਗੁੰਡਾਗਰਦੀ ਦੇ ਉੱਤਰ ਆਏ ਨੇ।
ਪਰ ਤੁਸੀਂ ਹੁਣ ਇਸ ਚੀਜ਼ 'ਚ ਡਟੇ ਰਹੋਗੇ?
ਅਸੀਂ ਡਟ ਕੇ ਮੁਕਾਬਲਾ ਕਰਾਂਗੇ ਜੀ। ਭਾਰਤੀ ਜਨਤਾ ਪਾਰਟੀ ਸਾਡੇ ਨਾਲ ਆ। ਅਸੀਂ ਲੋਕਾਂ ਨੂੰ ਅਪੀਲ ਇਹੋ ਕਰਦੇ ਆ ਜੀ, ਭਾਰਤ ਦੀ ਇੰਟਰਨੈਸ਼ਨਲ ਪਾਰਟੀ ਆ, ਇਹਦੇ ਨਾਲ ਜੁੜੋ, ਠੀਕ ਹੈ ਜੀ। ਇਹ ਸਭ ਜੋ ਹੋ ਰਿਹਾ ਨਾ, ਇਹ ਸਭ ਖਤਮ ਕਰੋ ਇਹਨਾਂ ਨੂੰ, ਭ੍ਰਿਸ਼ਟਾਚਾਰ ਖਤਮ ਕੀਤਾ ਜਾਵੇ। ਆਮ ਆਮ ਕਰਦੇ ਕਰਦੇ ਗੁੰਡਾਗਰਦੀ ਸ਼ੁਰੂ ਕਰ ਦਿੱਤੀ ਇਹਨਾਂ ਨੇ।